ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਸਵਾਗਤ ਆ ਫਿਰ ਆਪਣੇ ਨਵੇਂ ਬਲੌਗ ਦੇ ਵਿੱਚ। ਗੁੱਡ ਮਾਰਨਿੰਗ ਜੀ ਸਾਰੇ ਵੀਰ ਭੈਣ ਭਰਾਵਾਂ ਨੂੰ। ਤੇ ਮੌਸਮ ਫੇਰ ਅੱਜ ਖਰਾਬ ਏ, ਬੱਦਲਵਾਈ ਫੁੱਲ ਹੋਈ ਪਈ, ਹਵਾ ਚੱਲਣ ਦੀ ਏ, ਚਿੜੀਆਂ ਆਈਆਂ ਹੋਈਆਂ। ਬਾਕੀ ਮੁੰਡੇ ਲੱਗੇ ਆ ਕੰਮ ਧੰਦੇ, ਸਟੈਪ ਪਾਈ ਏ ਨਵੀਂ, ਉਹ ਸੋਇਆਬੀਨ 'ਚ ਚੱਲ ਕੇ ਆਈ ਸੀ ਸਟੈਪ, ਹੁਣ ਆ ਪਾਤੀ ਨਵੀਂ। ਆ ਨਟ ਵਾਲੀ ਸਟੈਪ ਦਾ ਨਜ਼ਾਰਾ, ਕੋਈ ਬਲੇਡ ਬਲੂਡ ਟੁੱਟ ਜੇ ਤਾਂ ਚਾਬੀ ਨਾਲ ਹੀ ਕੱਸੇ ਜਾਂਦੇ ਆ ਲੱਕੀ ਲਾ ਕੇ, ਕਿਉਂਕਿ ਉਸ ਤਰ੍ਹਾਂ ਫਿੰਗਰ ਖੋਲੋ ਫਿਰ ਹਥੌੜੀ ਲਾਓ ਥੱਲੇ ਉੱਤੇ, ਬੜੇ ਪੰਗੇ ਕਰਨੇ ਪੈਂਦੇ ਹਨ। ਆ ਵਧੀਆ ਸਿਸਟਮ ਹੈ। ਮਸ਼ੀਨਾਂ ਆਪਣੀਆਂ ਸਾਰੀਆਂ ਤਿਆਰ ਖੜੀਆਂ ਨੇ, ਆ ਕੰਮ ਚੱਲੇ। ਇਸ ਵਾਰ ਤਾਂ ਮੀਂਹ ਨੇ ਨਾ ਸਾਰੇ ਪਾਸੇ ਹੀ ਨੁਕਸਾਨ ਕੀਤਾ ਪਿਆ। ਪੰਜਾਬ 'ਚ ਚਲੋ ਪਹਿਲਾਂ ਹੜ੍ਹ ਆ ਗਿਆ ਨਾ, ਉਹ ਬਹੁਤ ਨੁਕਸਾਨ ਹੋਇਆ। ਫਿਰ ਝੋਨਿਆਂ ਦਾ ਵੀ ਕੋਈ ਝਾੜ ਨਹੀਂ ਹੈਗਾ, ਤੇ ਸੋਇਆਬੀਨ 'ਚ ਵੀ ਮੀਂਹ ਪੈਂਦੇ ਰਹੇ, ਕੋਈ ਝਾੜ ਨਹੀਂ ਨਿਕਲਿਆ, ਸੋਇਆਬੀਨ ਦਾ ਵੀ ਨੁਕਸਾਨ ਸੀ। ਇੱਥੇ ਝੋਨੇ ਵਧੀਆ ਨੇ ਪਰ ਮੀਂਹ ਪਈ ਜਾਂਦਾ ਨਾ, ਹੁਣ ਮੀਂਹ ਹਟੇਗਾ ਤਾਂ ਕੰਮ ਚੱਲੇਗਾ। ਇਸ ਵਾਰ ਤਾਂ ਸਾਰੇ ਪਾਸੇ ਪੋਜੀਸ਼ਨ ਡਾਊਨ ਆ। ਛੱਤੀਸਗੜ੍ਹ ਗੁਜਰਾਤ ਵੀ ਫੋਨ ਕਰਿਆ ਸੀ, ਉੱਧਰ ਵੀ ਮੀਂਹ ਪੈਂਦੇ ਨੇ। ਬਾਕੀ ਬਣੇ ਰਹੋ ਇਸੇ ਤਰ੍ਹਾਂ ਵਲੋਗ ਦੇ ਨਾਲ, ਦਿਖਾਉਂਦੇ ਆ ਸਾਰੇ ਦਿਨ ਦੀ ਰੁਟੀਨ ਕੀ ਕਰਦੇ ਆ। ਕਰਨਾ ਕੀ ਹੁਣ, ਰੋਟੀਆਂ ਲੋ ਜਾਣਾ, ਮੁੜ ਕੇ ਫੇਰ ਸ਼ਾਮਾਂ ਦਾ ਟਾਈਮ ਹੋ ਜਾਂਦਾ। ਕਰਦੇ ਤਿਆਰ ਰਾਹੁਲ। ਰੱਬਾ ਛੱਡ ਦੇ ਖਹਿੜਾ ਹੁਣ ਤੇ, ਵੱਢ ਲੈਂਦੇ, ਇੰਨੀ ਦੂਰੋਂ ਆਏ ਆ, ਕਰ ਲੈਂਦੇ ਕਮਾਈਆਂ। ਖੜੀਆਂ ਤੇ ਵੀ ਨਹੀਂ ਸੋਹਣੀਆਂ ਲੱਗਦੀਆਂ ਕਰਮਾਂ ਵਾਲੀਆਂ, ਚੱਲਦੀਆਂ ਹੀ ਸੋਹਣੀਆਂ ਲੱਗਦੀਆਂ ਨੇ। ਤੇ ਆਪਣਾ ਥੋੜਾ ਜਿਹਾ ਵੈਲਡਿੰਗ ਦਾ ਕੰਮ ਰਹਿੰਦਾ ਸੀ, ਆਪਾਂ ਆਏ ਆ ਵੈਲਡਿੰਗ ਕਰਾਉਣਾ, ਉਹ ਨਾ ਗੁੱਲੀ ਜ਼ਿਆਦਾ ਘਸ ਗਈ ਸੀ। ਦੇਖਦੇ ਆ ਜਾਂ ਤਾਂ ਫਰੋਂਗ ਨਵੀਂ ਪਾਉਂਦੇ ਆ ਇਹਦੇ 'ਚ ਪਟਾ ਕੇ, ਤੇ ਜਾਂ ਵੈਲਡਿੰਗ ਕਰਾ ਦਿੰਦੇ ਆ। ऐसे करो, ये निकल जाएगी अगर सरिया नया डाल दे इसमें, ये वाला निकाल के पूरा
काय में पूरा निकालना पड़ेगा इसे।
पूरा नहीं निकालना पड़ेगा, ऐसे ही हो जाएगा।
और रहने दे, सही माल लगा दे।
आओ जे सरिया निकल जाए तो बढ़िया गल बन जाएगी।
छेद रहता है यार बारिश में।
फिर ऐसी माल लगा दो, देख लो जैसे अपने हिसाब से कर दो। ਲਓ ਵੀ ਮੌਸਮ ਸਾਫ਼ ਸੀਗਾ, ਬੱਦਲਵਾਈ ਤੇ ਹੈਗੀ ਆ, ਪਰ ਹਵਾ ਚੱਲਦੀ ਸੀ ਰਾਤ ਦੀ। ਤੇ ਚਲਾਤੀ ਆਪਾਂ ਮਸ਼ੀਨ, ਦੇਖੋ ਝੋਨਾ ਐਮਪੀ ਦਾ ਹੋਸ਼ੰਗਾਬਾਦ ਏਰੀਆ, ਇਹ ਝੋਨੇ ਵਾਲਾ ਏਰੀਆ ਹੁੰਦਾ। ਮੋਟੀ ਹੈ, ਮੋਟੀ ਜੀਰੀ, ਝਾੜ ਵਧੀਆ ਵੈਸੇ ਇੱਧਰ ਜੀਰੀ ਦਾ। ਚੱਲਦੀ ਵੀ ਆਪਣੀ ਰਾਣੀ। ਝੋਨੇ ਇੱਧਰ ਵੀ ਵਿੱਚ ਡਿੱਗੇ ਆ, ਵਿੱਚ ਹੀ ਖੜੇ ਆ। ਕਿੱਕਰ ਵਾਲਾ ਏਰੀਆ ਜ਼ਿਆਦਾ, ਕਿੱਕਰ ਬਹੁਤ ਨੇ ਇੱਧਰ। ਰਾਮ ਜੀ ਤਾਂ ਰਾਮ ਜੀ ਵੀ ਆ। ਟਰਾਲੀ ਲਿਆਓ ਬਾਈ। ਲਓ ਵੀ ਮੌਸਮ ਫਿਰ ਖਰਾਬ ਹੋ ਗਿਆ, ਕਿਣਮਿਣ ਜੀ ਸ਼ੁਰੂ ਹੋ ਗਈ ਸੀ ਤੇ ਖੇਤ ਵਾਲਿਆਂ ਨੂੰ ਐ ਸੀ ਆਪਣੇ ਦੂਜੀ ਮਲਕੀਤ ਖੜੀ ਸੀ ਤੇ ਹੁਣ ਇੱਧਰ ਇਹ ਮਲਕੀਤ ਚੱਲੇਗੀ। ਇੱਧਰ ਆਪਣੇ ਵਾਲੀ ਚੱਲਦੀ ਵੀ ਰਾਮ ਜੀ, ਇੱਧਰ ਹੁਣ ਮਲਕੀਤ ਚੱਲੇਗੀ, ਕਿਉਂਕਿ ਇਹਨਾਂ ਨੂੰ ਐਂ ਹੁੰਦਾ ਫਸਲ ਪੱਕੀ ਆ ਨਾ, ਵੀ ਜਿਹੜੀ ਵੱਢੀ ਜਾਏ ਉਹਦਾ ਹੀ ਫਾਇਦਾ। ਤਾਂ ਕਰਕੇ ਹੁਣ ਇੱਧਰ ਆਪਣੇ ਵਾਲੀ ਰਾਮ ਜੀ ਚੱਲਣ ਦੀ, ਇੱਧਰ ਹੁਣ ਮਲਕੀਤ ਪਹੁੰਚ ਚੁੱਕੀ ਹੈ। ਆ ਉੱਥੇ ਤੱਕ ਏ, ਫਿਰ ਉੱਧਰ ਨੇ ਤਿੰਨ ਚਾਰ ਖੱਤੀਆਂ, ਉੱਧਰ ਚੋਬਰ ਖੜੇ ਨੇ ਵੇਖਣ ਦੇ ਨੇ। ਲਓ ਵੀ ਉੱਧਰ ਵੱਢਦੇ ਵਢਾਉਂਦੇ ਇੱਧਰਲੀ ਖੱਤੀ 'ਚ ਵੜ ਚੁੱਕੇ ਆ। ਆਹ ਝੋਨਾ ਖੜਾ, ਵਧੀਆ ਝੋਨਾ ਦੇਖਣ ਨੂੰ ਲੱਗਦਾ। ਬਾਕੀ ਉਹਦਾ ਗਾਣਾ ਬਾਣੀਏ ਦੇ ਕੰਡੇ ਹੀ ਦੱਸਦੇ ਨੇ ਆੜਤੀਏ ਦੇ।
ਬਿਲਡਿੰਗਾਂ ਪੈ ਰਹੀਆਂ ਬਾਈ ਇੱਥੇ ਵੀ ਵੱਡੀਆਂ ਵੱਡੀਆਂ। ਪਹਿਲਾਂ ਕੁਝ ਨਹੀਂ ਸੀ ਹੁੰਦਾ ਐਮਪੀ 'ਚ, ਹੁਣ ਤਾਂ ਕੋਠੀਆਂ ਪੈਣ ਲੱਗ ਗਈਆਂ, ਫੈਕਟਰੀਆਂ ਲੱਗਣ ਲੱਗ ਗਈਆਂ ਇੱਧਰ ਵੀ। ਰਾਮ ਜੀ ਚੱਲ ਰਹੀ ਆਪਣੀ। ਮੌਸਮ ਇੱਕ ਵਾਰੀ ਤਾਂ ਖਰਾਬ ਹੋ ਗਿਆ ਸੀਗਾ, ਕਣੀਆਂ ਆ ਗਈਆਂ ਸੀ। ਦੂਜੀ ਮਸ਼ੀਨ ਬੁਲਾਈ ਇਸੇ ਕਰਕੇ, ਉਹ ਹੁਣ ਉੱਧਰ ਚੱਲਣ ਦੀ। ਤੇ ਵੈਸੇ ਹੈ ਬੱਦਲਵਾਈ ਹੈ, ਨਾ ਹੀ ਖਰਾਬ ਹੋਵੇ ਤਾਂ ਫਾਇਦਾ ਦੋ ਰੁਪਈਏ। ਚਲੋ ਸਭ ਨੂੰ ਲਾਲਚ ਹੁੰਦਾ ਨਾ, ਕੰਮ ਦਾ ਟਾਈਮ ਹੈ ਸੀਜ਼ਨ ਦਾ। ਬਾਕੀ ਲਾਈਕ ਕਮੈਂਟ ਕਰ ਦਿਆ ਕਰੋ। ਪੇਜ ਅਜੇ ਮੋਨੀਟਾਈਜ਼ ਨਹੀਂ ਹੋਇਆ, ਬਹੁਤ ਹੈਲਪ ਦੀ ਲੋੜ ਹੈ ਵੀਰ ਭਰਾਵਾਂ ਦੀ। ਸ਼ੇਅਰ ਕਰ ਦਿਆ ਕਰੋ ਪੇਜ ਨੂੰ, ਵੀਡੀਓ ਬੜੀ ਸ਼ੇਅਰ ਕਰ ਦਿਆ ਕਰੋ ਗਰੀਬਾਂ ਦੀਆਂ। ਝੋਨਾ ਇੱਧਰ ਵੀ ਸੁੱਕ ਗਿਆ, ਬਿਮਾਰੀ ਪੈ ਗਈ ਕੋਈ। ਪਹੁੰਚ ਗਏ ਜੀ ਆਪਣੇ ਟਿਕਾਣੇ ਤੇ। ਇੱਧਰ ਇੱਕ ਰਾਣੀ ਹੋਰ ਆ ਗਈ ਹੈ। ਉਹ ਇੱਧਰ ਲਾ ਦੇ ਯਾਰ, ਕਿੱਧਰ ਲੈ ਗਿਆ? ਇੱਕ ਤਾਂ ਜਵਾਕ ਬਹੁਤ ਤੰਗ ਕਰਦੇ ਨੇ। गाड़ी बंद होएगी फिर चढ़ना है। गाड़ी जितना टाइम गाड़ी बंद होएगी बाद में चढ़ना है, पहले नहीं चढ़ना किसी ने ऊपर। ਚੜ੍ਹ ਜੋ ਹੁੰਦੇ, लड़ना नहीं है थोड़ा तो। इसमें है नहीं इतना दाना, हम खाली कर रहे हैं सब खेत में। ਗੋਪੀ ਜਵਾਕ ਤੇਰੇ ਨੇ।